ਲਓ ਜੀ, ਅੱਜ ਦੇ ਵਲੌਗ ਵਿੱਚ ਆਪਾਂ ਦਿਖਾਉਣਾ ਸੀ ਕਰਤਾ ਆਪਣੇ ਸ਼ੈੱਡ ਤਿਆਰ। ਇਹਦੇ ਉੱਤੇ ਕੱਲ੍ਹ ਨੂੰ ਆਪਾਂ ਪਾ ਦਾਂਗੇ ਚਾਦਰ ਲੋਹੇ ਦੀ। ਇਹ ਆਪਾਂ ਡੱਬੇ ਪਾਤੇ ਤੇ ਇਦੋਂ ਪਹਿਲਾਂ ਕਰਿਆ ਤੀ ਆਪਾਂ ਨੇ ਪੌੜੀ ਦਾ ਕੰਮ ਸਟੀਲ ਦਾ, ਤੇ ਇਹ ਉੱਤੇ ਜੀ ਉੱਤੇ ਕੰਮ ਚੱਲ ਰਿਹਾ, ਬਾਅਦ ਤੋਂ ਆਉਂਦੀ। ਇਹ ਪੌੜੀ ਦਾ ਸਟੀਲ ਦੀ ਪੌੜੀ ਲਾਈ ਹੈ, ਇਹ ਜਾਲ ਵੀ ਤੇਰੇ ਉੱਤੇ। ਤੇ ਕੰਮ ਦੱਸੋ ਕਿ ਕੁਆਲਿਟੀ ਹੈ ਕਿੰਨਾ ਦੇ ਇਹ ਲਾਈ ਹੋਵੇ, ਤੁਸੀਂ ਕਮੈਂਟ ਕਰਕੇ ਦੱਸੋ ਜੀ ਘੈਂਟ ਬਣਿਆ ਕੰਮ। ਤੇ ਹਜੇ ਕੱਲ੍ਹ ਨੂੰ ਉੱਧਰ ਵੀ ਲਾਉਣਾ, ਉੱਤੇ ਥੱਲੇ ਕੰਮ ਚੱਲ ਰਿਹਾ ਪੀਓਪੀ ਦਾ। ਇਹ ਪੌੜੀ ਰਾਂਝਾ ਰਾਂਝਾ ਜੋਗੀ ਹੋ ਗਿਆ। ਹਾਂ, ਸਮਾਨ ਇਕੱਠਾ ਕਰਦਾ। ਅੱਜ ਸਵੇਰ ਦਾ, ਸਵੇਰ ਤੋਂ ਫਿਰ ਸਟਾਰਟਿੰਗ ਦੇ ਕੰਮ। ਇਹਦੇ ਚਾਦਰ ਪਾਵਾਂਗੇ ਅੱਜ ਆਪਾਂ, ਚਾਦਰਾਂ ਪਾ ਕੇ ਢੱਕ ਕੇ ਛੱਤ ਪੈ ਜਾਣੀ ਹੈ ਤੇ ਅੱਜ ਇਹ ਦੇਖਦੇ ਹਾਂ ਕੀ ਹੁੰਦਾ। ਸਵੇਰ ਸਵੇਰ ਦਾ ਮੌਸਮ ਹੈ ਇਹ, ਪੂਰਾ ਮਾਹੌਲ ਬਣਿਆ ਹੋਇਆ। ਅੱਜ ਪਾ ਦਾਂਗੇ ਉਹਦੇ ਛੱਤ ਲੋਹੇ ਦੀਆਂ ਚਾਦਰਾਂ ਦੀ। ਕਰਦੇ ਹਾਂ ਪਾਣੀ ਤੋਂ ਸ਼ੁਰੂਆਤ, ਪਾਣੀ ਪੂਣੀ ਪੀ ਕੇ ਫਿਰ ਚੰਬੜਦੇ ਹਾਂ ਕੰਮ ਨੂੰ। ਪਾਈਪ ਪੈਣਗੇ ਇਹਦੇ ਵਿੱਚ, ਪੀਓਪੀ ਵਾਲੇ ਨੇ ਡਾਲਿਆ ਤੀ ਆਪਦਾ, ਚੱਲ ਰਿਹਾ ਕੰਮ ਉਹਨਾਂ ਦਾ ਇੱਧਰ ਸਾਈਡ ਤੇ। ਮੇਰਾ ਮੈਂ ਕਰਤਾ ਕੰਮ ਸਟਾਰਟ। ਸੜਕ ਚੱਲ ਆਦਾ ਕੰਮ ਤੇ ਚਲੋ ਇਹਨਾਂ ਦਾ ਦੌਰ ਫੁੱਟਾਂ ਦਾ ਆਈ ਜਾਂਦਾ, ਇਹਨਾਂ ਦਾ ਦੌਰ ਹੈਗਾ ਬਾਲੀਆਂ ਕਨੀ, ਬੱਸਾਂ ਘੱਟ ਨੇ, ਇਹ ਵੱਧ ਨੇ। ਪਹਿਲਾਂ ਦਿਖਾ ਦੀ ਭੈਣ ਦਾ ਕੰਮ ਚੀਜ਼ ਤਾਂ ਲੰਘ ਗਈ, ਤਿੰਨੇ ਗੱਡੀਆਂ ਰੋਕਤੀਆਂ। ਟਰਬੋ ਰੂੜੀ ਬੁੱਤਾ। ਮੌਸਮ ਘੈਂਟ ਅੱਜ ਪੂਰਾ ਠੰਡਾ। ਚੱਲ ਬੱਦਲਵਾਈ ਹੋ ਗਈ ਹੁਣ, ਚੱਲ ਹੁੰਦੇ ਨੇ ਊੜਾ ਪੋਤਾ ਅੜ ਗਿਆ ਪੇਚਾ ਇਹਨਾਂ ਦਾ, ਅੜ ਗਿਆ ਪੇਚਾ। ਉਹ ਬਾਈਕ ਲਈ ਆਉਂਦਾ, ਉਹ ਸਿੱਧੀ ਲਈ ਆਉਂਦਾ। ਆਉਂਦੇ ਨੇ ਉਹ ਪੁੱਠੇ ਰਾਹ।
ਚੱਲ ਚੱਲ ਚੱਲ, ਬਾਰਾਂ ਫੁੱਟ ਦਾ ਘਟ ਗਿਆ। ਹੋਰ ਮੰਗਾਉਣਾ ਉਹਨੂੰ।
ਲਿਆ ਮੰਗ।
ਸ਼ਾਮ ਹੋ ਚ- ਹੋ ਚੱਲੀ ਆ, ਠੰਡਾ ਮੌਸਮ ਠੰਡਾ ਹੋ ਗਿਆ ਸੀ ਨਾ, ਬੱਦਲਵਾਈ ਹੋਈ ਪਈ ਅੱਜ ਤਾਂ ਪੂਰੀ, ਹਵਾ ਵੀ ਚੱਲਦੀ ਆ ਵਧੀਆ। ਗੱਡੀ ਵੀ ਆ ਆ ਗਈ ਆਪਣੀ ਕੁਰ ਕੁਰਕੁਰੇ ਲੇਜ਼ ਦੀ ਭਰ ਕੇ, ਵੰਡਦੇ ਨਹੀਂ ਇਹ ਪੰਜ ਚਾਰ ਮਿੰਟਾਂ 'ਚ। ਮੌਸਮ ਪੂਰਾ ਠੰਡਾ ਠੰਡਾ ਕੰਮ ਚੱਲਦਾ। ਆਹ ਲਾਤੀ ਗਰਿੱਲ। ਹੂੰ ਹੂੰ ਚੱਕ ਦਾ ਕੰਮ ਵਧੀਆ ਪੂਰਾ ਕਰਤਾ। ਇਹਦਾ ਰੰਗ ਰੋਗਨ ਹੋ ਗਿਆ ਜਦੋਂ ਫੇਰ ਜੱਚੂ ਇਹ ਖਾੜਾ। ਜੁਲਾਈ ਮੌਸਮ ਪੂਰਾ ਉਹ ਗੱਲ ਹੋਇਆ, ਚਿਲਡੋ ਚਿਲਡ ਹੋਇਆ ਹੋਇਆ ਕੰਮ। ਗੱਡੀਆਂ ਖੜੀਆਂ ਨੇ ਥੱਲੇ ਪੂਰੀਆਂ ਆਪਣੀਆਂ ਇੱਕੋ ਲਾਈਨ ਤੇ। ਟਾਈਮ ਹੋ ਗਿਆ ਪਿਆ ਥਾਂ ਆਉਂਦਾ ਹੁੰਦਾ ਇਹ ਕੰਮ ਹੈ। ਆਹ ਫੀਤੇ ਦੇ ਫੀਤੇ ਚੜੇ ਪਏ ਨੇ ਮਿਸਤਰੀ ਤੇ ਮਿਸਤਰੀ, ਲੱਕੜਾਂ ਵਾਲਾ, ਲੋਹੇ ਵਾਲਾ, ਸਟੀਲ ਵਾਲਾ, ਪਿੱਛੇ ਬੜੇ ਮਿਸਤਰੀ ਆਏ ਪਏ ਨੇ ਤੇ।
ਬੜੀ ਲੈ ਕੋਣ ਜਾਲੀ ਵਾਲੀ ਵੀ ਲੈ ਗਈ।
ਮਿਸਤਰੀ ਮਿਸਤਰੀ ਚ ਰੁਪਏ ਕਹਿੰਦੇ, ਜਿਵੇਂ ਕਹਿੰਦੇ ਨੇ ਇੱਟ ਥੱਲੋਂ ਮਿਸਤਰੀ ਚੱਕੇ ਤੋਂ ਨਿਕਲਦਾ, ਇੱਥੇ ਅੱਜ ਉਹੀ ਕੰਮ ਹੋਇਆ, ਇੱਕ ਪਾਸੇ ਲੋਹੇ ਵਾਲਾ, ਇੱਕ ਪਾਸੇ ਸਟੀਲ ਵਾਲਾ। ਸ਼ਾਮ ਦਾ ਟਾਈਮ ਹੋ ਚੁੱਕਿਆ ਜਦੋਂ ਦਾ ਉਹ ਸਿੱਧੇ ਟਾਈਮ ਗੇਟ ਤਿਆਰ ਕਰਤਾ ਇਹਦਾ। ਇਹ ਗੇਟ ਉਰੇ ਲੱਗਣਾ ਚੁਗਾਠ ਲੋਹੇ ਦੀ। ਕਰਤਾ ਤਿਆਰ ਮੁੰਡਾ ਚੱਕ ਲਾਸਟ ਫਲੋਰ ਤੇ ਰੋਂਦਾ ਸਾਰਾ ਸੰਗਰੂਰ। ਕੋਠੀ ਉਹ ਟਾਵਰ ਟਾਵਰ ਜੇ ਕੰਨੇ ਨੇ ਹਨਾ ਓਏ, ਚਿੱਟੀ ਚਿੱਟੀ ਕੋਠੀਆਂ ਨੇ। ਰੋਂਦਾ ਪਿਆ ਸਾਰਾ ਸੰਗਰੂਰ। ਹੂੰ ਹਵਾ ਕੱਢਦਾ ਨਾ ਇਹ।
ਹੁਣ ਹਵਾ ਕੱਢਣੇ ਵਾਲਾ ਰਮੈਸ ਫਾਇਦਾ ਹੈਗਾ ਨਾ ਲਾਉਣ ਦਾ। ਲਾਉਣਾ ਅੱਜ ਆਪਾਂ ਇੱਥੇ ਹਵਾ ਕੱਢਣ ਵਾਸਤੇ। ਥੱਲੋਂ ਹਵਾ ਕ੍ਰੋਸ ਕਰਨਾ ਜੀ, ਗਰਮੈਸ਼ ਹੁੰਦੀ ਅੰਦਰ ਭਰਦੀ।
ਹਾਂ ਜੀ।
ਉਹ ਲੱਕੜੀਆਂ ਦਾ ਸੰਗਰੂਰ ਅਫਸਰ ਕਲੋਨੀ।
ਬਸ ਠੀਕ ਹੈ ਜੀ।
ਕਰਦਾ ਫਿੱਟ ਹੁਣ ਦੋ ਮਿੰਟਾਂ 'ਚ।
ਬਸ ਨੀਚੇ ਜਾਣੀ।
ਤੇ
ਓਕੇ ਜੀ, ਓਕੇ।
ਸ਼ਾਮ ਦਾ ਟਾਈਮ ਹੋ ਚੁੱਕਿਆ ਜਦੋਂ ਦਾ ਉਹ ਛੁੱਟੀ ਦਾ ਟਾਈਮ, ਗੇਟ ਤਿਆਰ ਕਰਤਾ ਇਹਦਾ। ਇਹ ਗੇਟ ਉਰੇ ਲੱਗਣਾ ਚੁਗਾਠ ਲੋਹੇ ਦੀ। ਕਰਤਾ ਤਿਆਰ, ਮੁੰਡਾ ਲੱਗ ਰਿਹਾ ਤੇ ਜਾਲੀ ਲਾ ਦਾਂਗੇ ਕੱਲ੍ਹ ਨੂੰ ਫਿਰ। ਗੇਟ ਫਿੱਟ ਕਰ ਦੇਣਾ ਆਪਣੇ ਲੋਹੇ ਦੀ ਜੁਗਾੜ ਲਾ ਕੇ। ਤੇ ਆਹ ਗੇਟ ਉਰੇ ਲੱਗ ਰਿਹਾ, ਇਹਦਾ ਇਹ ਡਿਜ਼ਾਈਨ ਪਿਆ ਹੋਇਆ ਦੂਸਰੇ ਪਾਸੇ ਦੇਖੋ, ਇਹਦੇ ਕੋਈ ਵਿੱਚ ਦੀਂਦਾ ਹੋਊ ਕੁਛ ਤੇ ਕਾਲਾ ਰੰਗ ਕਰਕੇ ਫੇਰ ਦਿਖਾਵਾਂਗੇ ਤੁਹਾਨੂੰ ਜਦੋਂ ਇਹ ਤਿਆਰ ਹੋ ਗਿਆ ਨਾ, ਜਦੋਂ ਲੱਗ ਗਿਆ। ਕੁਝ ਟਾਈਮ 'ਚ ਲੱਗ ਹੀ ਜਾਣਾ ਇਹ, ਬਾਅਦ ਚ ਤੁਹਾਨੂੰ ਦਿਖਾਇਆ। ਬਹੁਤ ਸੋਹਣਾ ਡਿਜ਼ਾਈਨ ਪਿਆ ਹੋਇਆ। ਜਾਲੀ ਤਾਂ ਮੈਂ ਕੈਮਰੇ 'ਚ ਦੀਂਦੀ ਨਹੀਂ ਹੈਗੀ ਓਏ, ਐਂ ਜਿਹੇ ਕਰਕੇ ਡੱਬੇ ਹੀ ਦੀਂਦੀਆਂ ਨੇ। ਇਹ ਬਣਾਦਾ ਗੇਟ ਜਾਲੀ, ਇਹਦੇ ਇਹ ਰੰਗ ਬਲੈਕ। ਇਹ ਲੱਗਦਾ ਲੌਕ, ਸੈਂਟਰ ਲੌਕ, ਸੈਂਟਰ ਲੌਕ। ਇਹ ਕਰਤੇ ਰੂਮ ਤਿਆਰ, ਬਹੁਤ ਮਜ਼ਬੂਤੀ ਆ। ਬੋਰਡ ਲੈ ਵਿਚਾਲੇ ਲੋਹੇ ਦੇ ਪਾਏ ਨੇ ਹੈਗਾ ਪਾਈਪ ਦੋਵੇਂ ਪਾਸੇ ਹੀ ਨੇ। ਜਿਹਦੇ ਤੇ ਬਾਲ ਪੇਪਰ ਲੱਗਾ ਫੇਰ ਨਹੀਂ ਪਤਾ ਲੱਗਦਾ ਲੱਕੜ ਦਾ ਕੀ ਕਰਦਾ ਇਹ। ਹੂੰ ਇਹਦਾ ਸਿਰਾ ਗੱਲਬਾਤ ਹੋ ਜੂ ਜਿਹਦੇ ਤੇ ਵਾਲ ਪੇਪਰ ਲਾ ਦਾ ਕਰਾਂ ਨਾ ਪੂਰੀ ਚੰਗੀ ਤਰ੍ਹਾਂ, ਇਹ ਪਤਾ ਲੱਗੂਗਾ ਮੈਨੂੰ ਤਾਂ ਫੇਰ ਸਿੱਧੀ ਪਤਾ ਨਹੀਂ ਲੱਗਦਾ ਵੀ ਇਹ ਲੱਕੜ ਦਾ ਹੈ।